ਅਸੀਂ ਭੁੱਲ ਬੈਠੇ ਆਪਣਾ ਸਿਧਾਂਤ। ਅਸੀਂ ਅੱਖਾਂ ਮੰਨ ਕੇ, ਅੱਖਾਂ ਬੰਦ ਕਰਕੇ ਕੁਝ ਲੋਕਾਂ ਦੇ ਮਗਰ ਲੱਗ ਜੇ। ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਕਿਸੇ ਵਿਅਕਤੀ ਵਿਸ਼ੇਸ਼ ਤੇ ਮਗਰ ਨਾ ਲੱਗੋ, ਸਾਡੇ ਮਗਰ ਵੀ ਨਾ ਲੱਗੋ। ਆਦਿ ਪੂਰਨ, ਮੱਧ ਪੂਰਨ, ਅੰਤ ਪੂਰਨ ਪਰਮੇਸ਼ਰ ਹੈ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਲੜ ਲੱਗੋ। ਅੱਖਾਂ ਮੀਟ ਕੇ ਤੁਹਾਨੂੰ ਗੁਰੂ ਸਾਹਿਬ ਜੀ ਨੇ ਖਾਲਸਾ ਬਣਾਇਆ ਸੀ। ਉਹ ਤੁਹਾਡੇ ਵਿੱਚ ਤਾਂ ਖੰਡੇ ਦੀ ਪੌਲ ਜਾਗਣੀ ਚਾਹੀਦੀ ਹੈ, ਤੁਹਾਡੇ ਵਿੱਚੋਂ ਰੜਕਣੀ ਚਾਹੀਦੀ ਹੈ। ਸਾਨੂੰ ਕੋਈ ਮੋਹਰੇ ਬਣਾ ਕੇ, ਕਦੀ ਕਿਸੇ ਤੇ ਮੋਹਰਾਂ ਲਵਾ ਕੇ ਸਰਕਾਰ ਬਣਾ ਲੈਂਦੇ ਆ, ਕਦੀ ਕਿਸੇ ਚੋਣ ਨਿਸ਼ਾਨ ਤੇ ਮੋਹਰਾਂ ਲਾ ਕੇ ਸਰਕਾਰ ਬਣਾ ਕੇ ਆਪਣੇ ਸਿਰ ਤੇ ਬਿਠਾ ਕੇ ਫਿਰ ਪੰਜ ਸਾਲ ਉਹਨੂੰ ਤੜਫੀ ਜਾਂਦੇ ਆ ਸੋਸ਼ਲ ਮੀਡੀਆ ਤੇ, ਆਹ ਵੀ ਮਾੜਾ, ਉਹ ਵੀ ਮਾੜਾ। ਸਾਧ ਸੰਗਤ ਜੀ, ਇਸ ਦੁਬਿਧਾ ਵਿੱਚੋਂ ਨਿਕਲੀਏ, ਸੰਪੂਰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਲੜ ਲੱਗੀਏ, ਆਪਣੇ ਇਤਿਹਾਸ ਨੂੰ ਪੜਚੋਲੀਏ, ਆਪਣੇ ਸ਼ਹੀਦਾਂ ਦੇ ਇਤਿਹਾਸ ਨੂੰ ਪੜਚੋਲੀਏ। ਦੁਬਿਧਾ ਕੋਈ ਨਹੀਂ, ਸਾਡੀ ਆਪਣੀ ਪੈਦਾ ਕੀਤੀ ਹੋਈ ਹੈ। ਜਦੋਂ ਅਸੀਂ ਸਿੱਧੇ ਰਾਹ ਤੇ ਤੁਰਾਂਗੇ ਤਾਂ ਮੰਜ਼ਿਲ ਵੀ ਸਾਨੂੰ ਮਿਲ ਜਾਏਗੀ।